ਐਸਐਸਪੀ ਸਾਹਿਬ ਅਦਿੱਤਿਆ ਜੀ ਆਈਪੀਐਸ ਗੁਰਦਾਸਪੁਰ ਦੇ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕੈਸੋ ਆਪਰੇਸ਼ਨ ਜਿਹੜੇ ਆ ਜੁਧ ਨਸ਼ਾ ਦੇ ਵਿਰੁੱਧ ਤਹਿਤ ਚੱਲ ਰਹੇ ਆ ਇਹਦੇ ਵਿੱਚ ਜਦੋਂ ਸੀਆਈਏ ਔਰ ਸਪੈਸ਼ਲ ਬ੍ਰਾਂਚ ਦੀ ਟੀਮ ਅ ਵਾਕਾ ਪਿੰਡ ਜਿਹੜਾ ਹੌਟਸਪੌਟ ਹੈ ਕਾਫੀ ਨਸ਼ਿਆਂ ਦੇ ਵਿੱਚ ਮਸ਼ਹੂਰ ਆ ਉਹਦੇ ਸਬੰਧ ਦੇ ਵਿੱਚ ਗਏ ਸੀ ਜਦੋਂ ਵਾਕਾ ਪਿੰਡ ਚ ਪਹੁੰਚੇ ਤੇ ਮੁਖਬਰ ਖਾਸ ਨੇ ਇਹਨਾਂ ਨੂੰ ਦੱਸਿਆ ਵੀ ਜਿਹੜਾ ਜੋਦਾਵਾ ਜੋ ਯੋਧ ਲਾਲ ਜੀ ਇਹਦੇ ਵਿਰੁੱਧ ਪਹਿਲੇ ਵੀ 4-5 ਜਿਹੜੇ ਮੁਕਦਮੇ ਆ ਨਸ਼ਿਆਂ ਦੇ ਦਰਜਾ ਤੇ ਇੱਕ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜਾ ਵਾ ਉਹ ਨਸ਼ਾ ਵੇਚ ਰਿਆ ਵਾ ਪੁਲਿਸ ਪਾਲਟੀ ਜਦੋਂ ਸੀਆਈਏ ਇਨਚਾਰਜ ਸਬ ਇੰਸਪੈਕਟਰ ਅਜੀਵਿੰਦਰ ਦੀ ਅਗਵਾਈ ਹੇਠ ਇਹਨਾਂ ਦੇ ਘਰ ਦਾ ਜਾ ਕੇ ਇਹਨਾਂ ਨੇ ਸਵੇਰੇ ਸਵੱਥੇ ਬੂਹਾ ਖੜਕਾਇਆ ਵਾ ਤੇ ਇਹਨਾਂ ਨੇ ਦੇਖਿਆ ਵੀ ਇਹ ਪੁਲਿਸ ਆ ਗਈ ਆ ਔਰ ਇਹਨਾਂ ਨੇ ਛੱਤ ਉੱਤੇ ਚੜ ਕੇ ਉੱਤੇ ਪੇ ਜਿਹੜੇ ਪੱਥਰ ਸੀ ਜਾਨ ਤੋਂ ਮਾਰ ਦੀ ਨੀਅਤ ਨਾਲ ਪੁਲਿਸ ਦੇ ਉੱਤੇ ਇਹਨਾਂ ਨੇ ਵਟੇ ਮਾਰਨੇ ਸ਼ੁਰੂ ਕਰ ਦਿੱਤੇ ਜਿਦੇ ਵਿੱਚ ਪੁਲਿਸ ਪਾਰਟੀ ਦੇ ਚਾਰ ਜਿਹੜੇ ਏਐਸਆਈਸੀ ਆ ਜ਼ਖਮੀ ਹੋਏ ਆ ਜਿਨ੍ਹਾਂ ਦੇ ਵਿੱਚ ਏਐਸਆਈ ਰਵਿੰਦਰ ਸਿੰਘ ਸਪੈਸ਼ਲ ਬ੍ਰਾਂਚ ਏਐਸਆਈ ਸਤਨਾਮ ਸਿੰਘ ਸੀਆਈਏ ਬ੍ਰਾਂਚ ਏਐਸਆਈ ਦਵਿੰਦਰ ਸਪੈਸ਼ਲ ਬ੍ਰਾਂਚ ਏਐਸਆਈ ਗੁਰਚੰਦ ਸਿੰਘ ਇਹਨਾਂ ਦੇ ਸੱਟਾਂ ਲੱਗੀਆਂ ਔਰ ਜਦੋਂ ਇਹਨਾਂ ਨੇ ਉੱਤੋਂ ਵਟੇ ਮਾਰਨੇ ਸ਼ੁਰੂ ਕੀਤੇ ਆ ਇਹ ਇਹਨਾਂ ਨੇ ਇੱਧਰ ਉੱਧਰ ਭੱਜ ਕੇ ਆਪਣੀ ਜਿਹੜੀ ਆ ਉਹ ਜਾਨ ਬਚਾਈ ਆ ਤੇ ਮੁੜ ਕੇ ਜਿਹੜਾ ਜੋਧ ਜੋਧ ਜੋਧਰਾਇ ਤੇ ਦੀ ਪਤਨੀ ਵੰਦਨਾ ਵਾ ਇਹਨਾਂ ਨਾਲ ਤਿੰਨ ਚਾਰ ਹੋਰ ਅਣਪਛਾਤੇ ਵਿਅਕਤੀ ਸੀ ਜਿਹੜੇ ਜਿਹੜਾ ਨਸ਼ਾ ਹੀ ਆਵਾਂਖੇ ਦੇ ਵਿੱਚ ਸਪਲਾਈ ਵੀ ਕਰਦੇ ਸੀ ਔਰ ਵੇਚਦੇ ਵੀ ਸੀ ਇਹਨਾਂ ਨੇ ਜੋਧ ਨੇ ਤੇ ਇਹਦੀ ਪਤਨੀ ਨੇ ਪਹਿਲੇ ਪੁਲਿਸ ਪਾਰਟੀ ਦੀ ਆਪਣੇ ਇੱਕ ਸਕੂਟਰੀ ਨੂੰ ਇਹਨਾਂ ਨੇ ਅਗਲਾਈ ਫਿਰ ਇਹਨਾਂ ਨੇ ਆਪਣੇ ਈ ਰਿਕਸ਼ਾ ਨੂੰ ਅਗਲਾਉਣ ਦੀ ਕੋਸ਼ਿਸ਼ ਕੀਤੀ ਔਰ ਜਿਹੜੀ ਪੁਲਿਸ ਪਾਰਟੀ ਐਸਆਈ ਰੁਪਿੰਦਰ ਸਿੰਘ ਦੀ ਗੱਡੀ ਆਈ 10 ਉੱਥੇ ਖੜੀ ਸੀ ਉਹਨੂੰ ਅਗਲਾਉਣ ਦੀ ਕੋਸ਼ਿਸ਼ ਕੀਤੀ ਬੜੀ ਮੁਸ਼ਕਲ ਉੱਥੋਂ ਗੱਡੀ ਕੱਢ ਕੇ ਤੇ ਖੜੀ ਜਿਹਦਾ ਕਾਫੀ ਨੁਕਸਾਨ ਹੋਇਆ ਇਹਨਾਂ ਨੇ ਪੱਥਰबाजी ਦੇ ਵਿੱਚ ਉਹਦਾ ਸ਼ੀਸ਼ੇ ਟੁੱਟੇ ਔਰ ਕਾਫੀ ਜਿਹੜਾ ਗੱਡੀ ਗੱਡੀ ਦਾ ਨੁਕਸਾਨ ਹੋਇਆ ਤੇ ਬਾਅਦ ਦੇ ਵਿੱਚ ਇਹਨੇ ਜਦੋਂ ਪੁਲਿਸ ਪਾਰਟੀ ਇਹਨਾਂ ਨੂੰ ਫੜਨ ਵਾਸਤੇ ਦੁਬਾਰਾ ਉੱਥੇ ਇਕੱਠੀ ਹੋਈ ਆ ਤੇ ਇਹਨੇ ਜੋ ਯੋਧ ਲਾਲ ਦੇ ਜਿਹੜੇ ਅਣਪਛਾਤੇ ਵਿਅਕਤੀ ਉਹ ਤੇ ਉਤੋਂ ਭੱਜ ਗਏ ਇਸ ਸਿਲੰਡਰ ਲੈ ਕੇ ਆਪਣਾ ਉਹਦੇ ਉੱਤੇ ਰੈਗੂਲਰ ਲਾ ਕੇ ਤੇ ਇਹਨੇ ਲਾਈਟਰ ਹੱਥ ਦੇ ਵਿੱਚ ਫੜਿਆ ਸੀ ਔਰ ਆਪਣੇ ਆਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਔਰ ਧਮਕੀਆਂ ਦੇ ਰਿਹਾ ਸੀ ਬਾਰ-ਬਾਰ ਕਦੀ ਕਿ ਕਿ ਹਫਸਨੂ ਬੁਲਾ ਲੋ ਕਦੀ ਕਿ ਹਫਸਨੂ ਬੁਲਾ ਲੋ ਉਥੇ ਸ਼ਾਇਦ ਸਾਰੇ ਤੁਸੀਂ ਪੱਤਰਕਾਰ ਭਰਾ ਵੀ ਪਹੁੰਚੇ ਸੀ ਬੜੇ ਮੁਸ਼ਕਲ ਦੇ ਕਰਕੇ ਇਹਨਾਂ ਦੋਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਹੋਆ ਵੰਦਨਾ ਨੂੰ ਤੇ ਜਿਹੜਾ ਜੋਧ ਲਾਲ ਆ ਇਹਨੂੰ ਯੋਧੇ ਨੂੰ ਇਹਨਾਂ ਦੇ ਖਿਲਾਫ ਮਕਦਮਾ ਨੰਬਰ 35 ਮਿਤੀ 11/3/25 ਬੀ ਐਨ ਐਸ ਦੀ ਧਾਰਾ 109 132 221 121 1 324 193 190 326 ਜੀ ਔਰ 351 3 ਔਰ 62 ਜੇ ਆਪਾਂ ਆਪੀਸੀ ਦੀ ਤਾਰਾ ਲੈ ਲੀਆ 307 ਔਰ ਸਰਕਾਰੀ ਡਿਊਟੀ ਚ ਵਿਗੜਣਾ ਪਾਣਾ ਔਰ ਗੱਡੀਆਂ ਨੂੰ ਘਰ ਨੂੰ ਅੱਗ ਲਾਣਾ ਔਰ ਆਪਣੇ ਆਪ ਨੂੰ ਇਹਨੇ ਕਾਫੀ ਬਲੇਡਦਾਲ ਉਹਦੇ ਜਖਮ ਆਪਣੇ ਸਰੀਰ ਤੇ ਕੀਤੇ ਇਹਨਾਂ ਦੀ ਦੋਨਾਂ ਦੀ ਗ੍ਰਿਫਤਾਰੀ ਕਰ ਲਈ ਹੈ ਔਰ ਇਹਨਾਂ ਦੀ ਰੈਸਟ ਮਕਦਮਾ ਨੰਬਰ 35 ਦੇ ਵਿੱਚ ਕਰਕੇ ਔਰ ਇਹਨੂੰ ਆਪਾਂ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਪੁਛਗਿਸ਼ ਕਰਾਂਗੇ ਕਿ ਇਹ ਚਟਾ ਕਿੱਥੋਂ ਲੈ ਕੇ ਆਂਦਾ ਸੀ ਔਰ ਕਿੱਥੇ ਵੇਚਦਾ ਸੀ ਹਾਂਜੀ ਇਹਦੇ ਬਾਰੇ ਸਭ ਕੁਝ ਇਸ ਦਰਜਾ ਗਏ ਹਾਂਜੀ ਇਹਦੇ ਖਿਲਾਫ ਜਿਹੜਾ ਯੁੱਧ ਯੁੱਧ ਲਾਲ ਆ ਇਹਦੇ ਖਿਲਾਫ ਪਹਿਲੇ ਵੀ 4 ਤੋਂ 5 ਮੁਕਦਮੇ ਜਿਹੜੇ ਐਨਡੀਪੀਸੀ ਅੱਡੇ ਦਰਜ ਨੇ ਜਿੰਨਾਂ ਚ 65 ਗ੍ਰਾਮ ਦੀ ਰਿਕਵਰੀ ਆ ਕੋਈ 10 ਗ੍ਰਾਮ ਦੀ ਰਿਕਵਰੀ ਆ ਕੋਈ 20 ਗ੍ਰਾਮ ਦੀ ਆ ਆਦੀ ਆ ਇਹ ਵੇਚਦਾ ਵੀ ਯਾਰ ਔਰ ਇਹਦੇ ਘਰ ਦੇ ਜਿਹੜਾ ਇਹਦੇ ਨਾਲ ਦੀ ਇਹਦੀ ਵੰਦਨਾ ਆ ਵਾਂ ਲੋਕਾਂ ਦੇ ਕਹਿਣ ਮੁਤਾਬਕ ਇਹ ਦੋਨੇ ਜਿਹੜਾ ਵਾ ਚਿੱਟੇ ਦੇ ਚਿੱਟੇ ਦਾ ਬਹੁਤ ਜ਼ਿਆਦਾ ਸੇਵਨ ਵੀ ਕਰਦੇ ਆ ਸਰ ਅੱਜ ਕੋਈ ਰਿਕਵਰੀ ਹੋਈ ਹੈ ਜਾਂ ਚੈਕਿੰਗ ਦੌਰਾਨ ਕੁਝ ਮਿਲੇ ਇਹਨਾਂ ਨੇ ਕੀ ਕੀਤਾ ਵਾ ਵੀ ਜਦੋਂ ਇਹਨਾਂ ਨੇ ਦੇਖਿਆ ਹਣ ਪੁਲਿਸ ਪਾਲਟੀ ਥੋੜੀ ਹੈਵੀ ਹੋ ਰਹੀ ਆ ਇਹਨੇ ਘਰ ਨੂੰ ਸਮਾਨ ਛੱਟ ਕੇ ਜੋ ਸਾਨੂੰ ਲੱਗਦਾ ਇਹਨੇ ਉਹਨੂੰ ਅੱਗ ਲਾਈ ਆ ਔਰ ਉਹਦੇ ਤਹਿਤ ਹੀ ਜਿਹੜੀ ਆ ਅੱਗ ਭੜਕੀ ਆ ਇਹਦੇ ਘਰ ਦੇ ਵਿੱਚ ਰਜਾਈਆਂ ਛੜੀਆਂ ਬੈੱਡ ਛੜੇ ਆ ਇਹਨਾਂ ਨੇ ਆਪਣੀ ਸਕੂਟਰੀ ਨੂੰ ਵੀ ਅੱਗ ਲਾਈ ਆ ਕਿਉਂਕਿ ਆਮ ਤੌਰ ਤੇ ਸਕੂਟਰੀ ਜਿਹੜੀ ਦੇ ਵਿੱਚ ਸਮਾਨ ਇਹਨਾਂ ਨੇ ਇਸ ਮਗਲਦਰਾਂ ਨੇ ਰੱਖਿਆ ਹੁੰਦਾ ਇਨੇ ਸਕੂਟਰੀ ਨੂੰ ਵੀ ਅੱਗ ਲਾਈ ਆ ਇਹ ਕੇਦਾ ਹੀ ਰਿਕਸ਼ਾ ਸੀ ਇਹਨੇ ਉਹਨੂੰ ਵੀ ਅਗਲਾ ਦੀ ਕੋਸ਼ਿਸ਼ ਕੀਤੀ ਆ ਪਰ ਸਕੂਟਰੀ ਪੂਰੀ ਤਰ੍ਹਾਂ ਛੱਡ ਗਈ ਇਹ ਰਿਕਸ਼ੇ ਦਾ ਬਚਾਅ ਹੋ ਗਿਆ ਔਰ ਸਾਡੇ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਗੱਡੀ ਸੀ ਉਹਦਾ ਵੀ ਕਾਫੀ ਬਚਾਅ ਹੋਇਆ